ਅੰਮ੍ਰਿਤਸਰ ਤੋਂ ਜਿਹੜੀਆਂ ਸਪੈਸ਼ਲ ਟ੍ਰੇਨਾਂ ਜਿੰਨੀਆਂ ਚੱਲੀਆਂ ਜਾਂ ਕਸ਼ਮੀਰ ਦੇ ਵਿੱਚ ਪਹਿਲੀਆਂ ਟ੍ਰੇਨਾਂ ਚੱਲੀਆਂ ਨੇ, ਉਹ ਵੀ ਟ੍ਰੇਨਾਂ ਮੈਕਸਿਮਮ ਮੈਂ ਚਲਾਈਆਂ। ਕਸ਼ਮੀਰ ਦੀ ਓਪਨਿੰਗ ਵੀ ਗੱਡੀ ਜਿਹੜੀ ਮੈਂ ਚਲਾਈ ਸੀ ਔਰ ਅੰਮ੍ਰਿਤਸਰ ਦੇ ਵਿੱਚੋਂ ਵੀ ਜਿਹੜੀਆਂ ਸਪੈਸ਼ਲ ਟ੍ਰੇਨਾਂ ਨੂੰ ਮੈਂ ਚਲਾਉਣਾ ਵਾ, ਜੰਮੂ ਦੇ ਵਿੱਚੋਂ ਵੀ। ਇੱਕ ਵਿਸ਼ਵਾਸ ਅਧਿਕਾਰੀਆਂ ਨੂੰ ਹੈਗਾ ਕਿ ਅਸੀਂ ਆਪਣੀ ਪ੍ਰੋਪਰ ਡਿਊਟੀ ਦੇ ਵਿੱਚ ਇਹ ਗੱਡੀਆਂ ਨੂੰ ਲੈ ਕੇ ਜਾਂਦੇ ਹਾਂ। ਇਹਦੇ ਵਿੱਚ ਟ੍ਰੇਨ ਦੇ ਵਿੱਚ ਜਿਹੜੀ ਟੈਕਨੋਲੋਜੀ ਨਵੀਆਂ ਆ ਗਈਆਂ ਨੇ, ਜਿਹਦਾ ਸੀਟਾਂ ਸੀ ਉਹਨਾਂ ਇੱਕ ਸਾਈਡ ਨੂੰ ਮੂੰਹ ਹੁੰਦਾ ਸੀ, ਹੁਣ ਰਿਮੂਵੇਬਲ ਸੀਟਾਂ ਆ ਗਈਆਂ ਨੇ। ਲਾਈਟਾਂ ਜਿਹੜੀਆਂ ਹੁੰਦੀਆਂ ਸੀ ਪਹਿਲਾਂ ਅਸੀਂ ਔਨ ਆਫ ਕਰਦੇ ਸੀ, ਉਹ ਵੀ ਕੰਮ ਖਤਮ ਹੋ ਗਿਆ, ਉਹਨੂੰ ਹੱਥ ਟੱਚੇਬਲ ਆ ਗਈਆਂ ਲਾਈਟਾਂ ਉਹਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਟ੍ਰੇਨ ਦੇ ਸ਼ੀਸ਼ੇ ਜਿਹੜੇ ਨੇ, ਉੱਤੋਂ ਤੁਸੀਂ ਦੇਖ ਸਕਦੇ ਦਰਵਾਜ਼ੇ ਦੇ, ਜਿਸ ਤੇ ਤੁਸੀਂ ਬੈਠ ਗਏ, ਅਸੀਂ ਅਨਾਊਂਸਮੈਂਟ ਕਰਤੀ, ਦਰਵਾਜ਼ੇ ਬੰਦ ਹੋ ਜਾਣਗੇ ਉਸ ਤੇ। ਆਈ ਲੇਟ ਆ, ਮਗਰ ਬਹੁਤ ਅੱਛੀ ਟ੍ਰੇਨ ਚਲਾਈ ਹੈ।
ਅੱਛਾ ਸ਼ਰਮਾ ਜੀ, ਕਿੰਨੇ ਸਕਿੰਟਾਂ ਦੇ ਵਿੱਚ ਸਪੀਡ ਫੜ ਲੇਗੀ ਟ੍ਰੇਨ?
ਸਪੀਡ ਇਸ ਤਰ੍ਹਾਂ ਜੀ, ਸਪੀਡ ਦਾ ਸਿਸਟਮ ਇਸ ਤਰ੍ਹਾਂ ਨਹੀਂ ਹੈਗਾ ਸਰ। ਰੇਲ ਦਾ ਇੱਕ ਇਹੋ ਜਿਹਾ ਸਿਸਟਮ ਕੀਤਾ ਗਿਆ, ਯਾਰਡ ਦੀ ਸਪੀਡ ਕਿੰਨੀ ਆ, ਕਾਸ਼ਨ ਦੀ ਸਪੀਡ ਕਿੰਨੀ ਆ, ਤੇ ਉਸ ਤੋਂ ਬਾਅਦ ਟਰੈਕ ਦੀ ਸਪੀਡ ਇੱਕ ਸੌ ਦਸ ਤੱਕ ਚਲੀ, ਅੱਗੇ ਇੱਕ ਸੌ ਤੀਹ ਹੋ ਜਾਏਗੀ ਇਹਦੀ ਸਪੀਡ ਸਰ।
ਤਾਂ ਕਿੰਨੀ ਦੇਰ 'ਚ ਅਸੀਂ ਦਿੱਲੀ ਪਹੁੰਚਾਂਗੇ? ਰਾਹ 'ਚ ਕਿੰਨੇ ਸਟਾਪ?
ਦੇਖੋ ਜੀ, ਅੱਜ ਕੱਲ੍ਹ ਦੇ ਮੌਸਮ ਫੌਗ ਦਾ ਚੱਲ ਰਿਹਾ, ਇਹਦੇ ਵਿੱਚ ਅਸੀਂ ਸਾਨੂੰ ਆਪਣਾ ਨਹੀਂ ਪਤਾ ਕਿੰਨੇ ਤੱਕ ਟ੍ਰੇਨ ਪਹੁੰਚਾ ਸਕਦੇ ਹਾਂ। ਜੇ ਵਿਜ਼ੀਬਿਲਟੀ ਪੂਅਰ ਨਹੀਂ ਹੋਏਗੀ, ਅੱਛੀ ਵਿਜ਼ੀਬਿਲਟੀ ਹੋਏਗੀ ਤਾਂ ਟ੍ਰੇਨ ਬਹੁਤ ਅੱਛੀ।
ਵੰਦੇ ਭਾਰਤ ਟ੍ਰੇਨ ਦੀ ਜਿਹੜੀ ਸ਼ੁਰੂਆਤ ਅੱਜ ਕੀਤੀ ਜਾਏਗੀ, ਤਾਂ ਉਸ ਤੋਂ ਪਹਿਲੇ ਜਿਹੜੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਕਿ ਇੰਜਨ ਇੰਜਨ ਵਾਲੇ ਡੱਬੇ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਗੱਲਬਾਤ ਵੀ ਅਸੀਂ ਜ਼ਰੂਰ ਸਾਂਝੀ ਕਰਾਂਗੇ।
वंदे भारत मेरे लिए जरूर पहली ट्रेन है।
ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
उससे पहले कश्मीर की जो पहली गाड़ी चली उसको ही मैंने चलाया, उसके बाद जम्मू से गरीब रथ चली।
ਤਾਂ ਮਹਿੰਦਰਪਾਲ ਸ਼ਰਮਾ ਜਿਹੜੇ ਨੇ, ਜਿਹੜੇ ਕਿ ਸ਼ੁਰੂਆਤ ਕਰਨ ਜਾ ਰਹੇ ਨੇ, ਸਭ ਤੋਂ ਪਹਿਲੇ ਟ੍ਰੇਨ ਇਹੋ ਹੀ ਚਲਾਉਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਕਸ਼ਮੀਰ ਦੀ ਪਹਿਲੀ ਟ੍ਰੇਨ ਇਹਨਾਂ ਨੇ ਕੀਤੀ ਸੀ, ਭਾਰਤ ਪਾਕਿਸਤਾਨ ਜਿਹੜੀ ਟ੍ਰੇਨ ਹੈਗੀ ਆ ਉਹ ਵੀ ਇਹਨਾਂ ਵੱਲੋਂ ਹੀ ਚਲਾਈ ਜਾਂਦੀ ਹੈ। ਤਾਂ ਅੱਜ ਜਿਹੜੀ ਇਹ ਸੁਪਰ ਫਾਸਟ ਟ੍ਰੇਨ ਚਲਾਉਣ ਦੀ ਜਿਹੜੀ ਤਿਆਰੀ ਕੀਤੀ ਗਈ ਤਾਂ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸਵਾਗਤ ਹੈ ਤੁਹਾਡਾ, ਸਵਾਗਤ ਹੈ ਵੀਰ ਜੀ ਤੁਹਾਡਾ।
ਇੱਕ ਵਾਰੀ ਲਾ ਲਓ ਯਾਰ, ਸਾਰੇ ਲਾ ਲਓ ਬਾਕੀ।
ਕੀ ਕਹਿਣਾ ਚਾਹੁੰਦੇ ਜੇ? ਅੱਜ ਸ਼ੁਰੂਆਤ ਤੁਹਾਡੇ ਵੱਲੋਂ ਹੀ ਕੀਤੀ ਜਾ ਰਹੀ ਹੈ, ਤਾਂ ਬਹੁਤ ਸਾਰੀਆਂ ਟ੍ਰੇਨਾਂ ਸਭ ਤੋਂ ਪਹਿਲੇ ਤੁਹਾਡੇ ਵੱਲੋਂ ਹੀ ਕੀਤੀ ਜਿਹੜੀ ਹੈ ਭਾਰਤ ਪਾਕਿਸਤਾਨ ਵੀ ਤੁਹਾਡੇ ਵੱਲੋਂ ਸੀ।
ਸਰ ਇਸ ਤਰ੍ਹਾਂ ਜੀ, ਅੰਮ੍ਰਿਤਸਰ ਤੋਂ ਜਿਹੜੀਆਂ ਸਪੈਸ਼ਲ ਟ੍ਰੇਨਾਂ ਜਿੰਨੀਆਂ ਚੱਲੀਆਂ ਜਾਂ ਕਸ਼ਮੀਰ ਦੇ ਵਿੱਚ ਪਹਿਲੀਆਂ ਟ੍ਰੇਨਾਂ ਚੱਲੀਆਂ ਨੇ, ਉਹ ਵੀ ਟ੍ਰੇਨਾਂ ਮੈਕਸਿਮਮ ਮੈਂ ਚਲਾਈਆਂ ਨੇ। ਕਸ਼ਮੀਰ ਦੀ ਓਪਨਿੰਗ ਵੀ ਗੱਡੀ ਜਿਹੜੀ ਮੈਂ ਚਲਾਈ ਸੀ ਔਰ ਅੰਮ੍ਰਿਤਸਰ ਦੇ ਵਿੱਚੋਂ ਵੀ ਜਿਹੜੀਆਂ ਸਪੈਸ਼ਲ ਟ੍ਰੇਨਾਂ ਨੂੰ ਮੈਂ ਚਲਾਉਣਾ ਵਾ, ਜੰਮੂ ਦੇ ਵਿੱਚੋਂ ਵੀ। ਇੱਕ ਵਿਸ਼ਵਾਸ ਅਧਿਕਾਰੀਆਂ ਨੂੰ ਹੈਗਾ ਕਿ ਅਸੀਂ ਆਪਣੀ ਪ੍ਰੋਪਰ ਡਿਊਟੀ ਦੇ ਵਿੱਚ ਇਹ ਗੱਡੀਆਂ ਨੂੰ ਲੈ ਕੇ ਜਾਂਦੇ ਹਾਂ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਪੈਸੇਂਜਰ ਨੇ, ਸਪੈਸ਼ਲ ਟ੍ਰੇਨਾਂ ਨੇ। ਇਹ ਟ੍ਰੇਨ ਤੇ ਵੈਸੇ ਇੱਕ ਸਪੈਸ਼ਲ ਹੈ, ਮੋਦੀ ਸਾਹਿਬ ਦਾ ਜਿਹੜਾ ਡ੍ਰੀਮ ਸੀ, ਮੋਦੀ ਸਾਹਿਬ ਨੇ ਅੰਮ੍ਰਿਤਸਰ ਟ੍ਰੇਨ ਚਲਾਈ ਆ, ਜਿਸ ਟ੍ਰੇਨ ਨੂੰ ਅੰਮ੍ਰਿਤਸਰ ਤੋਂ ਚਲਾਉਂਦੇ ਹੋਏ ਪਹਿਲਾਂ ਬਹੁਤ ਸਾਰੇ ਹਿੰਦੁਸਤਾਨ ਚਲਾਈਆਂ ਟ੍ਰੇਨਾਂ ਉਹਨਾਂ ਨੇ, ਮਗਰ ਗੁਰੂ ਨਗਰੀ ਦੀ ਵਾਰੀ ਹੁਣ ਆਈ ਆ ਔਰ ਬੜੀ ਅੱਛੀ ਟ੍ਰੇਨ ਹੈ ਇਹ। ਬਹੁਤ ਲੋਕ ਖੁਸ਼ ਨੇ, ਲੋਕਾਂ ਨੂੰ ਸਾਹ ਇਹੀ ਵੇਖਣਾ ਚਾਹੁੰਦੇ ਟ੍ਰੇਨ ਨੂੰ, ਟ੍ਰੇਨ 'ਚ ਕੀ ਕੁਝ ਖਾਸ ਹੈਗਾ ਵਾ।
ਅੱਛਾ ਸ਼ਰਮਾ ਜੀ, ਜਦੋਂ ਕੋਈ ਡਰਾਈਵਰ ਗੱਡੀ ਤੇ ਬਹਿੰਦਾ, ਯਾਨੀ ਕਿ ਸਵਾਰੀ ਤੇ ਬਹਿੰਦਾ ਹੈ, ਤਾਂ ਉਹਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਕੀ ਕੁਝ ਹੈਗਾ ਤੇ ਇਹਨੂੰ ਮੈਂ ਲੈ ਕੇ ਕਿਸ ਤਰ੍ਹਾਂ ਜਾਣਾ ਵਾ। ਇਹਦੇ ਵਿੱਚ ਕੀ ਕੀ ਹੈ ਟ੍ਰੇਨ ਦੇ ਵਿੱਚ?
ਆ ਸਰ ਇਸ ਤਰ੍ਹਾਂ ਟ੍ਰੇਨ ਤੇ ਦੇਖੋ ਉਹੀ ਹੈ ਜਿਹੜੀ ਚੱਲਦੀ ਆ, ਮਗਰ ਨਈਆਂ ਨਈਆਂ ਟੈਕਨੋਲੋਜੀਆਂ ਆ ਰਹੀਆਂ ਨੇ। ਇਹਦੀ ਟੈਕਨੋਲੋਜੀ ਹੁਣ ਇਸ ਤਰ੍ਹਾਂ ਦੀ ਆ ਗਈ ਆ ਕਿ ਟ੍ਰੇਨ ਦੇ ਵਿੱਚ ਇਹਦੇ ਇਹਦੇ ਵਿੱਚ ਟ੍ਰੇਨ ਦੇ ਵਿੱਚ ਜਿਹੜੀ ਟੈਕਨੋਲੋਜੀ ਨਵੀਆਂ ਆ ਗਈਆਂ ਨੇ, ਜਿਹਦਾ ਸੀਟਾਂ ਸੀ ਉਹਨਾਂ ਇੱਕ ਸਾਈਡ ਨੂੰ ਮੂੰਹ ਹੁੰਦਾ ਸੀ, ਹੁਣ ਰਿਮੂਵੇਬਲ ਸੀਟਾਂ ਆ ਗਈਆਂ ਨੇ। ਲਾਈਟਾਂ ਜਿਹੜੀਆਂ ਹੁੰਦੀਆਂ ਸੀ ਪਹਿਲਾਂ ਅਸੀਂ ਔਨ ਆਫ ਕਰਦੇ ਸੀ, ਉਹ ਵੀ ਕੰਮ ਖਤਮ ਹੋ ਗਿਆ, ਉਹਨੂੰ ਹੱਥ ਟੱਚੇਬਲ ਆ ਗਈਆਂ ਲਾਈਟਾਂ ਉਹਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਟ੍ਰੇਨ ਦੇ ਸ਼ੀਸ਼ੇ ਜਿਹੜੇ ਨੇ, ਉੱਤੋਂ ਤੁਸੀਂ ਦੇਖ ਸਕਦੇ ਦਰਵਾਜ਼ੇ ਦੇ, ਜਿਸ ਤੇ ਤੁਸੀਂ ਬੈਠ ਗਏ, ਅਸੀਂ ਅਨਾਊਂਸਮੈਂਟ ਕਰਤੀ, ਦਰਵਾਜ਼ੇ ਬੰਦ ਹੋ ਜਾਣਗੇ ਉਸ ਟ੍ਰੇਨ ਦੇ। ਜੀ ਸਰ।
ਅੱਛਾ, ਇਹਦੇ ਵਿੱਚ ਚਾਰਜਰ ਦਾ ਸਿਸਟਮ ਹੈਗਾ, ਟੇਬਲ ਲੱਗੇ ਨੇ, ਹਰ ਚੀਜ਼ ਅਸੀਂ ਕਹਿ ਸਕਦੇ ਕਿ ਜਿਹੜੀ ਇੱਥੇ ਅ, ਸਵਾਰੀਆਂ ਬੈਠਣਗੀਆਂ ਉਹਨਾਂ ਨੂੰ ਹਰ ਉਪਲਬਧੀ ਦਿੱਤੀ ਗਈ ਹੈ।
ਦੇਖੋ ਜੀ, ਰੇਲ ਦੇ ਵਿੱਚ ਇਸ ਤਰ੍ਹਾਂ ਵਾ, ਅੱਜ ਤੱਕ ਹਮੇਸ਼ਾ ਹੀ ਅੱਛੇ ਕੰਮ ਹੀ ਹੁੰਦੇ ਆਏ ਨੇ। ਰੇਲ ਦੀ ਸੋਚਣੀ ਇਹੋ ਹੀ ਹੁੰਦੀ ਹੈ ਕਿ ਅਸੀਂ ਸਾਡੇ ਪੈਸੇਂਜਰ ਨੂੰ ਵੱਧ ਫੈਸਿਲਿਟੀ ਅਸੀਂ ਦਈਏ, ਉਹ ਫੈਸਿਲਿਟੀ ਮਿਲ ਵੀ ਰਹੀ ਆ। ਔਰ ਇਹ ਟ੍ਰੇਨ ਜਿਹੜੀ ਬੰਦੇ ਭਾਰਤ ਦਾ ਅੰਮ੍ਰਿਤਸਰ ਨੂੰ ਬਹੁਤ ਦੇਰ ਦਾ ਇੰਤਜ਼ਾਰ ਸੀ, ਕਿਉਂਕਿ ਲੋਕ ਅੰਮ੍ਰਿਤਸਰ ਦੇ ਜਿਹੜੇ ਬਾਹਰ ਜਾਂਦੇ ਸੀ ਉਹ ਦੱਸਦੇ ਹੁੰਦੇ ਸੀ ਅਸੀਂ ਲਖਨਊ ਟ੍ਰੇਨ ਦੇਖੀ, ਅਸੀਂ ਉੱਥੇ ਬੀਕਾਨੇਰ ਤੇ ਦੇਖੀ, ਅਸੀਂ ਮਦਰਾਸ 'ਚ ਵੇਖੀ ਟ੍ਰੇਨ, ਮਗਰ ਅੰਮ੍ਰਿਤਸਰ ਵਾਰੀ ਹੁਣ ਆਈ ਆ, ਗੁਰੂ ਨਗਰੀ ਦੀ ਵਾਰੀ ਆਈ ਲੇਟ ਆ, ਮਗਰ ਬਹੁਤ ਅੱਛੀ ਟ੍ਰੇਨ ਚਲਾਈ ਹੈ।
ਅੱਛਾ ਸ਼ਰਮਾ ਜੀ, ਕਿੰਨੇ ਸਕਿੰਟਾਂ ਦੇ ਵਿੱਚ ਸਪੀਡ ਫੜ ਲੇਗੀ ਟ੍ਰੇਨ ਵਾਲੀ ਜੋ ਚੱਲੇਗੀ?
ਸਪੀਡ ਇਸ ਤਰ੍ਹਾਂ ਜੀ, ਸਪੀਡ ਦਾ ਸਿਸਟਮ ਇਸ ਤਰ੍ਹਾਂ ਨਹੀਂ ਹੈਗਾ ਸਰ। ਰੇਲ ਦਾ ਇੱਕ ਇਹੋ ਜਿਹਾ ਸਿਸਟਮ ਕੀਤਾ ਗਿਆ, ਯਾਰਡ ਦੀ ਸਪੀਡ ਕਿੰਨੀ ਆ, ਕਾਸ਼ਨ ਦੀ ਸਪੀਡ ਕਿੰਨੀ ਆ, ਤੇ ਉਸ ਤੋਂ ਬਾਅਦ ਟਰੈਕ ਦੀ ਸਪੀਡ ਇੱਕ ਸੌ ਦਸ ਤੱਕ ਚੱਲੇਗੀ, ਅੱਗੇ ਇੱਕ ਸੌ ਤੀਹ ਹੋ ਜਾਏਗੀ ਇਹਦੀ ਸਪੀਡ ਸਰ।
ਇੱਕ ਸੌ ਤੀਹ ਹੋ ਜਾਏਗੀ। ਤਾਂ ਕਿੰਨੀ ਦੇਰ 'ਚ ਅਸੀਂ ਦਿੱਲੀ ਪਹੁੰਚਾਂਗੇ? ਰਾਹ 'ਚ ਕਿੰਨੇ ਸਟਾਪ ਹੋਣਗੇ?
ਦੇਖੋ ਜੀ, ਅੱਜ ਕੱਲ੍ਹ ਦੇ ਮੌਸਮ ਫੌਗ ਦਾ ਚੱਲ ਰਿਹਾ, ਇਹਦੇ ਵਿੱਚ ਅਸੀਂ ਸਾਨੂੰ ਆਪਣਾ ਨਹੀਂ ਪਤਾ ਕਿੰਨੇ ਤੱਕ ਟ੍ਰੇਨ ਪਹੁੰਚਾ ਸਕਦੇ ਹਾਂ। ਜੇ ਵਿਜ਼ੀਬਿਲਟੀ ਪੂਅਰ ਨਹੀਂ ਹੋਏਗੀ, ਅੱਛੀ ਵਿਜ਼ੀਬਿਲਟੀ ਹੋਏਗੀ ਤਾਂ ਟ੍ਰੇਨ ਬਹੁਤ ਅੱਛੀ ਤਰੀਕੇ ਨਾਲ।
ਰਾਹ 'ਚ ਕਿੰਨੇ ਸਟਾਪ ਰਹਿਣਗੇ?
ਅੱਜ ਸਟਾਪ ਜਿਹੜੇ ਚਾਰ ਹੈਗੇ ਜੀ। ਜੀ ਸਰ।
ਤਾਂ ਬਿਲਕੁਲ ਇਹ ਸ਼ਰਮਾ ਜੀ ਨੇ ਜਿਨ੍ਹਾਂ ਨੇ ਖਾਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਤਿਆਰੀਆਂ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਜਿਹੜੇ ਨੇ ਹਰ ਜਗ੍ਹਾ ਦੇ ਉੱਤੇ ਲੱਗੇ ਹੋਏ ਨੇ, ਤਾਂ ਹਰ ਜਗ੍ਹਾ ਦੇ ਉੱਤੇ ਖਾਸ ਇਹ ਤਸਵੀਰ ਜਿਹੜੀ ਨਜ਼ਰ ਆ ਰਹੀ ਹੈ, ਤਾਂ ਉਤਸ਼ਾਹ ਬੜਾ ਨਜ਼ਰ ਆ ਰਹੇ ਨੇ। ਹਰ ਇੱਕ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ, ਹਰ ਕੋਈ ਚਾਹੁੰਦਾ ਹੈ ਕਿ ਇਹ ਟ੍ਰੇਨ ਦੇ ਵਿੱਚ ਅਸੀਂ ਸਫ਼ਰ ਕਰ ਸਕੀਏ, ਜਲਦ ਤੋਂ ਜਲਦ ਅਸੀਂ ਇਸ ਟ੍ਰੇਨ ਦੇ ਵਿੱਚ ਪਹੁੰਚੀਏ ਤਾਂ ਇਸ ਤੇ ਸਫ਼ਰ ਕਰੀਏ। ਤਾਂ ਸਪੀਡ ਜਿਹੜੀ ਆ ਉਹ ਅਸੀਂ ਕਹਿ ਸਕਦੇ ਕਿ ਬਹੁਤ ਹਾਈ ਸਪੀਡ ਰਹੇਗੀ ਇਸ ਟ੍ਰੇਨ ਦੀ, ਜਿਹੜੀ ਪੰਜ ਘੰਟੇ ਤੇ ਪੱਚੀ ਮਿੰਟਾਂ ਦੇ ਵਿੱਚ ਦਿੱਲੀ ਪਹੁੰਚਾ ਸਕਦੀ, ਉਹਦੀ ਸਪੀਡ ਕਿਸ ਤਰ੍ਹਾਂ ਦੇ ਨਾਲ ਹੋਏਗੀ। ਤਾਂ ਇਹਦੇ ਅੰਦਰ ਜਿਹੜੀਆਂ ਖਾਸ ਉਪਲਬਧੀਆਂ ਦਿੱਤੀਆਂ ਗਈਆਂ ਨੇ ਉਹ ਵੀ ਤੁਹਾਡੇ ਨਾਲ ਅਸੀਂ ਤਸਵੀਰ ਜ਼ਰੂਰ ਸਾਂਝੀ ਕੀਤੀ। ਤਾਂ ਮਹਿੰਦਰਪਾਲ ਸ਼ਰਮਾ ਜਿਹੜੇ ਨੇ ਉਹਨਾਂ ਵੱਲੋਂ ਖਾਸ ਜਾਣਕਾਰੀ ਦਿੱਤੀ ਗਈ ਹੈ, ਤਾਂ ਉਹਨਾਂ ਵੱਲੋਂ ਹੀ ਭਾਰਤ ਪਾਕਿਸਤਾਨ ਟ੍ਰੇਨ ਵੀ ਚਲਾਈ ਗਈ ਸੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।